ਬਠਿੰਡਾ ਦੇ ਅੰਦਰ ਅੱਜ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰਾਂ ਦਾ ਵਿਰੋਧ ਕਰਦੇ ਹੋਏ PRTC ਦੇ ਕੱਚੇ ਕਾਮੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹੇ ਟੈਂਕੀ ਤੇ। ਮੌਕੇ ਤੇ ਪਹੁੰਚੀ ਪੁਲਿਸ, ਲੋਕ ਹੋਏ ਹੈਰਾਨ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ PRTC ਅਤੇ ਪਨਬਸ ਦੇ ਕੱਚੇ ਕਰਮਚਾਰੀਆਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ ਅਤੇ ਹੁਣ ਪੰਜਾਬ ਸਰਕਾਰ ਵੱਲੋਂ ਜੋ ਕਿਲੋਮੀਟਰ ਸਕੀਮ ਬੱਸਾਂ ਦੇ ਅੱਜ ਟੈਂਡਰ ਖੋਲ੍ਹਣੇ ਸੀ ਤੇ ਇਹਨਾਂ ਵੱਲੋਂ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ ਅਗਰ ਸਰਕਾਰ ਵੱਲੋਂ ਇਹ ਟੈਂਡਰ ਖੋਲ੍ਹੇ ਗਏ ਤਾਂ ਉਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ। ਅਤੇ ਅੱਜ ਜਦੋਂ ਇਹਨਾਂ ਵੱਲੋਂ ਦੋ ਘੰਟੇ ਦਾ ਬੱਸ ਸਟੈਂਡ ਦੇ ਆਪਣਾ ਧਰਨੇ ਦਾ ਐਲਾਨ ਕੀਤਾ ਗਿਆ ਸੀ ਤਾਂ ਪੁਲਿਸ ਵੱਲੋਂ ਕੁਝ ਬੰਦੇ ਇਹਨਾਂ ਦੇ ਹਿਰਾਸਤ ਦੇ ਵਿੱਚ ਲੈ ਲਏ ਗਏ ਸੀ, ਜਿਸ ਦੇ ਵਿਰੋਧ ਵਜੋਂ ਅੱਜ ਪੂਰੇ ਪੰਜਾਬ ਦੇ ਅੰਦਰ ਟੈਂਕੀਆਂ ਤੇ ਇਹ PRTC ਅਤੇ ਪਨਬਸ ਦੇ ਕੱਚੇ ਵੀ ਆਪਾਂ ਕਾਮੇ ਨੇ ਜਿਹੜੇ ਉਹ ਚੜ੍ਹ ਚੁੱਕੇ ਨੇ। ਇਹਨਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਹਨ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ, ਜਿੱਥੇ ਅੱਜ PRTC ਤੇ ਪਨਬਸ ਦੇ ਕੱਚੇ ਕਰਮਚਾਰੀਆਂ ਵੱਲੋਂ ਜਿਹੜਾ ਹੈ ਕਿਲੋਮੀਟਰ ਸਕੀਮ ਦੀਆਂ ਜਿਹੜੀਆਂ ਬੱਸਾਂ ਸੀ ਉਹਨਾਂ ਦੇ ਟੈਂਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਇਹਦੇ ਵਿਰੋਧ ਵਜੋਂ ਜਦ ਪੁਲਿਸ ਵੱਲੋਂ ਕੁਝ ਵਿਅਕਤੀ ਨੇ ਜਿਹੜੇ ਹਿਰਾਸਤ ਦੇ ਵਿੱਚ ਲਏ ਤਾਂ ਇਹਨਾਂ ਵੱਲੋਂ ਪੈਟਰੋਲ ਦੀਆਂ ਬੋਤਲਾਂ ਲੈ ਕੇ, ਤੇਲ ਵਾਲੀਆਂ ਬੋਤਲਾਂ ਲੈ ਕੇ ਨੇ ਜਿਹੜੇ ਇਹ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹ ਗਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ, ਲੋਕ ਵੀ ਹੈਰਾਨ ਹੁੰਦੇ ਦਿਖਾਈ ਦੇ ਰਹੇ ਹਨ ਅਤੇ ਇਸ ਮੌਕੇ ਐਸਪੀ ਸਿਟੀ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਹੈ ਜਿਹੜੀ ਉਹ ਇੱਥੇ ਆ ਚੁੱਕੀ ਹੈ ਤੇ ਉਹਨਾਂ ਵੱਲੋਂ ਇਸ ਸਾਰੇ ਮਾਮਲੇ ਦੀ ਨਿਗਰਾਨੀ ਜਿਹੜੀ ਉਹ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ, ਕਿਵੇਂ ਹੋ ਰਹੇ ਹਨ ਲੋਕ ਪਰੇਸ਼ਾਨ ਅਤੇ ਕੀ ਕਹਿੰਦੀ ਹੈ ਪੁਲਿਸ ਇਸ ਮਾਮਲੇ ਨੂੰ ਲੈ ਕੇ।
ਹੈ ਬਲਵੀਰ ਸਿੰਘ ਡਿਪੂ ਪ੍ਰਧਾਨ ਜੀ।
ਕਿਹੜੇ ਬੰਦੇ ਜਿਹੜੇ ਹੈਗੇ ਆ ਜਿਹੜੀ ਮੈਨੂੰ ਲਿਖ ਕੇ ਦੇ ਦਿਓ, ਮੈਂ ਲਿਖ ਕੇ ਦੇ ਦਿਓ, ਲਿਖ ਕੇ ਦੇ ਦਿਓ, ਰਿਟਰਨ ਰਿਟਰਨ ਚ ਦੇ ਦਿਓ, ਮੈਂ ਉੱਥੇ ਪਹੁੰਚਾ ਦਾਂਗਾ।
ਹੈ ਹਾਂ, ਲਿਖ ਕੇ ਦੇ ਦੇਣਾ ਤੁਹਾਨੂੰ, ਡਿਟੇਲ ਦੇ ਦੇਣਾ ਹੁਣੀ ਮੈਂ ਜੀ, ਦੋ ਮਿੰਟ ਖੜ ਜਾਓ, ਤੁਹਾਨੂੰ ਸਾਰੀ ਡਿਟੇਲ ਦੇ ਦਿੰਦੇ ਆ ਜੀ।
ਮੇਰੀ ਬੇਨਤੀ ਮੈਂ ਮੇਰੀ ਸਿਰਫ ਇੰਨੀ ਬੇਨਤੀ ਵੀ ਉੱਥੇ ਤੁਸੀਂ ਆਪਣੇ ਸਿੰਬੋਲਿਕ ਛੱਡ ਕੇ ਬਾਕੀ ਪੁਲਿਸ ਥੱਲੇ ਉਤਾਰ ਲਓ, ਕਿਉਂਕਿ ਉੱਥੇ
ਨਹੀਂ ਨਹੀਂ, ਅਸੀਂ ਵੀ ਆਪਾਂ ਤਾਂ ਕਹਿੰਦੇ ਆ ਜੀ ਭਾਈਚਾਰਕ ਸਾਂਝ ਬਣੀ ਰਹੇ ਸਾਡੀ, ਅਸੀਂ ਕੋਈ ਇਹੋ ਜਿਹਾ ਕੰਮ ਨਹੀਂ। ਜਨਾਬ ਜੇ ਹਾਂਜੀ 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 ਹਾਂਜੀ
ਉਹ ਯਾਰ ਗੱਲ ਸੁਣ ਲੈ ਪਹਿਲਾਂ ਮੇਰੀ, ਗੱਲ ਸੁਣ ਲੈ ਪਹਿਲਾਂ ਮੇਰੀ। ਉੱਥੋਂ ਥੱਲੇ ਉਤਾਰ ਲਓ। ਉਸ ਕੁਝ ਬੰਦੇ ਆਪਣੇ ਤੁਸੀਂ ਇੱਕ ਸ਼ੋਅ ਵਾਸਤੇ ਰੱਖਣੇ ਨੇ, ਉਹ ਤੁਹਾਡਾ ਸਿੰਬੋਲਿਕ ਉੱਥੇ ਬੈਠੇ ਰਹਿਣਗੇ, ਕੁਝ ਬੰਦੇ ਥੱਲੇ ਉਤਾਰ ਲਓ, ਕਿਉਂਕਿ ਵਾਟਰ ਟੈਂਕ ਜਿਹੜਾ ਹੈਗਾ ਉਹਦੀ ਜੇ ਪ੍ਰੋਬਲਮ ਕੋਈ ਆ ਗਈ ਉਹਦੇ ਜ਼ਿੰਮੇਵਾਰ ਤੁਸੀਂ ਹੋਗੇ। ਅਸੀਂ ਤਾਂ ਡਿਊਟੀ ਮੈਜਿਸਟ੍ਰੇਟ ਵੀ ਖੜਾ ਤੇ ਮੈਂ ਵੀ ਖੜਾ। ਇਹਦੀ ਇਹਦੀ ਜਿਹੜੀ ਵਾਰਨਿੰਗ
ਅਸੀਂ ਤਾਂ ਮਰੀ ਪਿਆ ਜੀ, ਊਂ ਵੀ ਕੋਈ ਗੱਲ ਨਹੀਂ, ਸਾਡਾ ਤਾਂ ਜਿੰਮਾ ਉਹੀ
ਜਨਾਬ ਜ਼ਿੰਮੇਵਾਰੀ
ਉਹਦੀ ਜ਼ਿੰਮੇਵਾਰੀ ਤੁਹਾਡੀ
ਹੈ, ਉਹ
ਦੇਖੋ ਜੀ,
ਹੋਊਗੀ।
ਉਹ ਆਪਦੀ।
ਜ਼ਿੰਮੇਵਾਰੀ ਤਾਂ ਉਦੋਂ ਹੀ। ਨਾਮ ਰਣਜੀਤ ਸਿੰਘ ਆ, ਵਾਈਸ ਚੇਅਰਮੈਨ ਬਠਿੰਡਾ ਡਿਪੂ।
ਕਿਸ ਤਰ੍ਹਾਂ ਦਾ ਐਜੀਟੇਸ਼ਨ ਤੁਹਾਡਾ ਚੱਲ ਰਿਹਾ ਹੈ ਔਰ ਕਿੰਨੇ ਕੁ ਤੁਹਾਡੇ ਪਰਸਨ ਨੇ ਡਿਟੇਨ ਕੀਤੇ ਹੋਏ ਨੇ?
ਸਾਡੇ ਜਿਹੜੇ ਰਾਤ ਚੱਕੇ ਆਗੂ ਸਾਹਿਬਾਨ ਬਠਿੰਡਾ ਡਿਪੂ ਦੇ ਤਿੰਨ ਤੋਂ ਚਾਰ ਆਗੂ ਸਾਹਿਬਾਨ ਰਾਤ ਘਰੋਂ ਚੱਕ ਲਏ, ਨਜ਼ਰਬੰਦ ਕਰ ਦਿੱਤੇ ਗਏ ਥਾਣੇ 'ਚ ਇਹਨਾਂ ਨੇ। ਉਸ ਤੋਂ ਬਾਅਦ ਉਹਨਾਂ ਦੇ ਵਿਰੋਧ ਵਿੱਚ ਅਸੀਂ ਸਵੇਰੇ ਬਠਿੰਡਾ ਪਹਿਲੇ ਟਾਈਮ ਤੋਂ ਡਿਪੂ ਬੰਦ ਕਰਤਾ ਸੀਗਾ, ਤੇ ਪਰ ਪ੍ਰਸ਼ਾਸਨ ਨੇ ਸਾਡੇ ਨਾਲ ਫੇਰ ਨਜਾਇਜ਼ ਧੱਕਾ ਕਰਿਆ। ਸਾਡੇ ਚਾਲੀ ਤੋਂ ਪੰਜਾਹ ਬੰਦੇ ਇਹਨਾਂ ਨੇ ਸਦਰ ਥਾਣੇ ਵਿੱਚ ਬੰਦ ਕਰਤੇ। ਉਸ ਦੇ ਵਿਰੋਧ ਵਿੱਚ ਅਸੀਂ ਅੱਜ ਟੈਂਕੀ ਦੇ ਉੱਪਰ ਜਿਹੜੇ ਬੰਦੇ ਸਾਡੇ ਦਸ ਤੋਂ ਪੰਦਰਾਂ ਪੈਟਰੋਲ ਲੈ ਕੇ ਚੜ੍ਹੇ ਨੇ, ਜੇ ਕੋਈ ਬਾਅਦ ਐਕਸ਼ਨ ਕਰਦਾ ਪ੍ਰਸ਼ਾਸਨ ਜਾਂ ਸਾਡਾ ਮਹਿਕਮਾ, ਤਾਂ ਉਹ ਮਜਬੂਰਨ ਅਗਨੀ ਭੇਟ ਹੋਣ ਲਈ ਤਿਆਰ ਆ। ਵੱਖ-ਵੱਖ ਡਿਪੂਆਂ 'ਚ ਇਸ ਤਰ੍ਹਾਂ ਸਾਡਾ ਪ੍ਰਦਰਸ਼ਨ ਚੱਲ ਰਿਹਾ।
ਲੱਗਦਾ ਵੀ ਇਸ ਤਰ੍ਹਾਂ ਦਾ ਐਡੀਸ਼ਨ ਜਾਨ ਨੂੰ ਜੋਖਮ ਚ ਪਾਉਣਾ ਵੀ ਠੀਕ ਨਹੀਂ ਹੈ?
ਨਹੀਂ, ਵੈਸੇ ਜੋਖਮ ਤਾਂ ਜੀ ਦੇਖੋ, ਨਿੱਤ ਨਿੱਤ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ ਹੈ। ਅਸੀਂ ਸਰਕਾਰ ਵੱਖ-ਵੱਖ ਸਾਨੂੰ ਮੀਟਿੰਗਾਂ ਦੇ ਰਹੀ ਹੈ, ਵੱਖ-ਵੱਖ ਸਾਨੂੰ ਪੋਸਟਪੋਨ ਪ੍ਰੋਗਰਾਮ ਅੱਗੇ ਦੇਈ ਜਾਂਦੀ ਹੈ, ਧਰਨਿਆਂ ਦੇ ਤਰੀਕੇ ਪਹਿਲਾਂ ਦੇ ਦਿੰਦੀ ਹੈ ਸਾਨੂੰ ਵੀ ਇੰਨੀ ਤਰੀਕ ਨੂੰ ਅਸੀਂ ਜਿਹੜਾ ਟੈਂਡਰ ਖੋਲਾਂਗੇ, ਤੁਸੀਂ ਧਰਨਾ ਲੈ ਲਿਓ।
ਕੀ ਮੇਨ ਮੰਗ ਕੀ ਹੈ ਖਾਲਸਾ ਜੀ?
ਮੇਨ ਮੰਗ ਤਾਂ ਸਾਡੀ ਜੀ ਟੈਂਡਰ ਆ ਜਿਹੜੇ ਕਿਲੋਮੀਟਰ ਬੱਸਾਂ ਦੇ ਉਹ ਰੱਦ ਕਰੋ ਤੇ ਸਾਡੇ ਮਹਿਕਮੇ ਦੀਆਂ ਮਾਲਕੀ ਬੱਸਾਂ ਪਾਓ, ਤਾਂ ਜੋ ਦਸ ਹਜ਼ਾਰ ਬੱਸਾਂ ਦੀ ਮੰਗ ਕਰ ਰਹੇ ਆ, ਉਹਦੇ ਵਿੱਚ ਦਸ ਹਜ਼ਾਰ ਦੇ ਵਿੱਚ ਸੱਤਰ ਹਜ਼ਾਰ ਮੁਲਾਜ਼ਮ ਕੁੜੀਆਂ ਮੁੰਡੇ ਆਮ ਘਰਾਂ ਦੇ ਕੰਮ ਕਰਨਗੇ।
ਟੋਟਲ ਕਿੰਨੇ ਬੰਦੇ ਹਿਰਾਸਤ ਚ ਲਏ ਹੁਣ ਤੱਕ ਦੀ ਗੱਲ ਕੀਤੀ ਜਾਵੇ?
ਸਾਡੇ ਬਠਿੰਡਾ ਡਿਪੂ ਦੇ ਤਕਰੀਬਨ ਚਾਲੀ ਤੋਂ ਪੰਜਾਹ ਬੰਦੇ ਆ। ਵੱਖ-ਵੱਖ ਡਿਪੂਆਂ ਤੋਂ ਅਸੀਂ ਜਾਣਕਾਰੀ ਇਕੱਠੀ ਕਰ ਰਹੇ ਹਾਂ ਤੇ ਆਗੂ ਸਾਹਿਬਾਨ ਹਰੇਕ ਡਿਪੂ 'ਚੋਂ ਚੱਕੇ ਗਏ ਨੇ ਚਾਰ ਤੋਂ ਪੰਜ ਬੰਦੇ।
ਕਦੋਂ ਤੋਂ ਚੱਲ ਰਿਹਾ ਪ੍ਰਦਰਸ਼ਨ ਇਹ?
ਪ੍ਰਦਰਸ਼ਨ ਤਾਂ ਤਕਰੀਬਨ ਸਵੇਰੇ ਚੱਲਿਆ ਛੇ ਵਜੇ, ਪਹਿਲੇ ਟਾਈਮ ਤੋਂ ਚੱਲ ਰਿਹਾ ਹੈਗਾ।
ਕਹਿੰਦਾ ਗੇਟ ਵੀ ਬੰਦ ਕੀਤੇ?
ਗੇਟ ਵੀ ਬੰਦ ਕਰਿਆ, ਮਜਬੂਰਨ ਸਾਨੂੰ ਪੁਲਿਸ ਨੇ ਚੱਕ ਕੇ ਥਾਣੇ 'ਚ ਲੈ ਗਏ। ਉਸ ਤੋਂ ਬਾਅਦ ਬੰਦੇ ਸਾਡੇ ਮਜਬੂਰਨ ਟੈਂਕੀ ਤੇ ਚੜ੍ਹੇ ਉੱਪਰ ਤੇਲ ਲੈ ਕੇ। ਹੁਣ ਫੇਰ ਪੁਲਿਸ ਬਾਅਦ ਐਕਸ਼ਨ ਲੈ ਕੇ ਆਈ ਸੀ ਸਾਡੇ ਤੇ। ਉਹਦੇ ਵਿਰੋਧ ਵਿੱਚ ਸਾਡੇ ਟੈਂਕੀ ਤੋਂ ਉੱਪਰ ਖੜੇ ਬੰਦੇ ਨੇ ਧਮਕੀ ਦਿੱਤੀ ਆ ਵੀ ਕਹਿੰਦੇ ਇਸ ਨੂੰ ਜੇ ਤੁਸੀਂ ਚੱਕਿਆ ਤਾਂ ਅਸੀਂ ਪੈਟਰੋਲ ਪਾ ਕੇ ਅਗਨ ਭੇਂਟ ਕਰਾਂਗੇ। ਸਾਡੇ ਕੋਲੇ ਕੋਈ ਹੱਲ ਨਹੀਂ, ਅਸੀਂ ਇੱਕ ਸ਼ਾਂਤਮਈ ਢੰਗ ਨਾਲ ਸਾਈਡ ਤੇ ਆਪਦਾ ਪ੍ਰਦਰਸ਼ਨ ਕਰ ਰਹੇ ਹਾਂ। ਮਹਿਕਮਾ ਪੁਲਿਸ ਪ੍ਰਸ਼ਾਸਨ ਸਾਡੇ ਤੇ ਨਜਾਇਜ਼ ਕਹਾੜਾ ਲੈ ਕੇ ਆ ਰਹੀ ਹੈ ਵਾਰ-ਵਾਰ।
ਬੱਸਾਂ ਚੱਲ ਰਹੀ ਹੈ ਰੂਟ ਤੇ?
ਬੱਸਾਂ ਜੀ ਪੰਜ ਤੋਂ ਦਸ ਪਰਸੈਂਟ ਚੱਲਦਾ ਰੈਗੂਲਰ ਸਟਾਫ।
ਬਹੁਤ ਬਹੁਤ ਦਿੱਕਤ ਆ ਰਹੀ ਹੈ ਬੱਸ ਦੀ, ਬਹੁਤ ਹੀ ਜ਼ਿਆਦਾ ਆ ਰਹੀ ਹੈ।
ਕਿੰਨੀ ਟਾਈਮ ਦੇ ਖੜੇ ਹੋ, ਕਿੱਥੇ ਜਾਣਾ?
ਅੱਧਾ ਪੌਣਾ ਘੰਟਾ ਹੋ ਗਿਆ ਜੀ ਸਵੇਰੇ ਨੂੰ ਡੱਬਵਾਲੀ ਪਹੁੰਚਣਾ।
ਡੱਬਵਾਲੀ?
ਹਾਂ।
ਕੀ ਕੀ ਕੰਮ ਆਏ ਸੀਗੇ ਇੱਥੇ?
ਇੱਥੇ ਮ, ਖੀਰ ਚੜਾਉਣਾ ਇਹ ਖੇਤ ਪਤੇ।
ਅੱਛਾ।
ਖੇਤ ਪਤੇ ਤੋਂ ਚੱਲੇ, ਇੱਥੇ ਪਹੁੰਚ ਗਏ, ਇੱਥੇ ਅੜ ਕੇ ਆ ਕੇ।
ਸਮਾਨ ਵੀ ਬਹੁਤ ਜ਼ਿਆਦਾ ਹੈਗਾ ਤੁਹਾਡੇ ਕੋਲ?
ਹਾਂਜੀ। ਹਾਂ, ਖੇਤ ਪਤੇ ਆਏ ਆ।
ਕਿੰਨੀ ਕੀ ਪਰੇਸ਼ਾਨੀ ਆਉਂਦੀ ਹੈਗੀ?
ਬਹੁਤ ਹੀ ਹੈ ਜੀ, ਜ਼ਿਆਦਾ ਆ ਰਹੀ ਹੁਣ, ਵਾਧੂ ਆ ਰਹੀ ਹੈ ਜੀ। ਹੁਣ ਕਿਵੇਂ ਡੱਬਵਾਲੀ ਪਹੁੰਚ ਗਏ, ਬੱਸਾਂ ਇੱਥੇ ਬੰਦ ਪਈਆਂ ਸਾਰੀਆਂ।
ਨਾਮ ਕੀ ਹੈ ਤੁਹਾਡਾ, ਕਿੱਥੇ
ਨਾ ਪਰਮਜੀਤ ਜੀ, ਅਸੀਂ ਜੱਛੀ ਚੌਂਕ ਰਹਿੰਦੇ ਹੈਗੇ।
ਕਿੱਥੇ ਜਾਣਾ, ਕਿੱਥੋਂ ਆਏ?
ਮੈਂ ਧਨੌਲੇ ਦੇ ਜਾਣਾ ਜੀ, ਮੇਰਾ ਵੀ ਸਹੁਰਾ ਉੱਥੇ ਮਰੀਜ਼ ਹੈਗਾ ਤੇ ਉੱਥੇ ਪੈਸੇ ਪੂਸੇ ਪਹੁੰਚਾ ਕੇ ਵਾਪਸ ਧਾਰਾਂ ਵੇਲੇ ਨੂੰ ਆਉਣਾ ਜੀ। ਹੁਣ ਦਿੱਕਤ ਹੀ ਆਈ ਪਈ ਹੈ ਵੀ ਹੁਣ ਕੀ ਕਰੀਏ।
ਕਿੰਨੀ ਦੇਰ
ਹੜਤਾਲ ਹੈਗੀ ਆ?
ਅਸੀਂ ਮੈਂ ਸੱਤ ਵਜੇ ਦੇ ਖੜੇ ਹਾਂ ਜੀ ਇੱਥੇ ਅਸੀਂ।
ਹੜਤਾਲ ਬੱਸਾਂ ਦੀ ਚੱਲ ਰਹੀ ਹੈਗੀ, ਕਿੰਨੀ ਕੀ ਦਿੱਕਤ ਆ ਰਹੀ ਹੈਗੀ?
ਬਹੁਤ ਜੀ, ਇਹ ਬਹੁਤ ਜ਼ਿਆਦਾ ਆ ਰਹੀ ਹੈ ਜੀ।
ਪਹਿਲਾਂ ਵੀ ਸਟ੍ਰਾਈਕ ਚੱਲੀ ਇਹਨਾਂ ਦੀ, ਹੁਣ ਵੀ ਸਟ੍ਰਾਈਕ।
ਹਾਂਜੀ, ਬਹੁਤ ਆ ਰਹੀ ਹੈਗੀ ਜੀ। ਹੁਣ ਆਹ ਸਾਰੀਆਂ ਸਵਾਰੀਆਂ ਜੀ ਮਜਬੂਰੀ ਵਾਲੀਆਂ ਨੇ, ਸਾਡੀ ਤਾਂ ਮਜਬੂਰੀ ਹੈ ਜੀ।
ਗੁਰਿੰਦਰਪਾਲ ਸਿੰਘ ਆ, ਅਸੀਂ ਸੁਲਤਾਨਪੁਰ ਲੋਧੀ ਤੋਂ ਆਏ ਹਾਂ ਜੀ। ਤੇ ਸਾਡੇ ਉੱਥੋਂ ਇੱਕ ਸਾਢੇ ਛੇ ਵਜੇ PRTC ਚੱਲਦੀ ਹੈ ਜੀ, ਉਹ ਬਠਿੰਡੇ ਹੁੰਦੀ ਹੈ ਜੀ, ਤੇ ਉਹ ਮਤਲਬ ਅੱਜ ਮਿਸ ਵਾ ਜੀ ਉਹ, ਇਸ ਕਰਕੇ ਵੀ ਪਰੇਸ਼ਾਨੀ ਬਹੁਤ ਆ ਰਹੀ ਹੈ ਸਫ਼ਰ ਦੀ।
ਕਿੱਥੇ ਜਾਣਾ ਸੀਗਾ ਤੁਸੀਂ, ਕਿੰਨੀ ਦੇਰ ਦੇ ਬੈਠੇ?
ਅਸੀਂ ਅਸੀਂ ਜਾਣਾ ਜੀ ਸਰਸੇ ਜਾਣਾ ਵਾ ਜੀ, ਤੇ ਉਹ ਸਵੇਰ ਦੇ ਸਾਢੇ ਚਾਰ ਤੇ ਅਸੀਂ ਤੁਰੇ ਹੋਏ ਆ ਜੀ।
ਹੁਣ ਜੇ ਮੰਨ ਲਓ ਬੱਸਾਂ ਚੇਂਜ ਕਰਕੇ ਜਾਣਾ ਪਊ, ਸਰਕਾਰੀ ਬੱਸ ਤਾਂ ਸਰਸੇ ਜਾਂਦੀ ਸੀਗੀ, ਪ੍ਰੋਬਲਮ ਆਉਂਦੀ ਹੈ?
ਹਾਂਜੀ, ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਕਿੰਨੇ ਜਣੇ ਆਏ ਹੋ ਤੁਹਾਡੇ ਨਾਲ?
ਅਸੀਂ ਤਿੰਨ ਜਣੇ ਆ ਜੀ।
ਨਾਲ ਬਜ਼ੁਰਗ ਵੀ ਹੈ?
ਹਾਂਜੀ, ਬਜ਼ੁਰਗ ਵੀ ਆ ਨਾਲ।
ਕੀ ਇਹਨਾਂ ਦੀ ਸਟ੍ਰਾਈਕ ਇਸ ਤਰ੍ਹਾਂ ਕਰਨੀ ਸਹੀ ਹੈਗੀ?
ਭਾਜੀ ਸਹੀ ਤਾਂ ਹੈ ਨਹੀਂ ਗੀ, ਬਾਕੀ ਹੁਣ ਇਹਨਾਂ ਨੂੰ ਪਤਾ ਵੀ ਕਿਉਂ ਕਰਦੇ ਪਏ ਆ ਸਟ੍ਰਾਈਕ, ਕਿਉਂ ਕੀਤੀ ਆ, ਪਰ ਸਭ ਜਿਹੜੀ ਮਤਲਬ ਸਵਾਰੀਆਂ ਵਾ ਬਹੁਤ ਜ਼ਿਆਦੀਆਂ ਤੰਗ ਹੋ ਰਹੀਆਂ ਜੀ। ਬਹੁਤ ਹੁਣ ਇੱਥੋਂ ਦੱਬ ਵਾਲੀ ਮੈਨੂੰ ਲੱਗਦਾ ਸਾਰੀਆਂ ਸਰਕਾਰੀ ਬੱਸਾਂ ਚੱਲਦੀਆਂ ਪਈਆਂ ਵਾ। ਇਸ ਟਾਈਮ ਸਾਨੂੰ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ, ਕੋਈ ਵੀ ਨਹੀਂ ਆਈਗੀ।
ਹਾਂਜੀ ਸਰ, ਕਿਸ ਤਰ੍ਹਾਂ ਦਾ ਐਜੀਟੇਸ਼ਨ ਚੱਲ ਰਿਹਾ ਹੈ PRTC ਮੁਲਾਜ਼ਮਾਂ ਦਾ ਔਰ ਕਿੰਨੇ ਕੁ ਬੰਦੇ ਡਿਟੇਨ ਕੀਤੇ ਗਏ ਨੇ?
ਆ ਦੇਖੋ, ਸਾਡੇ ਵੱਲੋਂ ਬਠਿੰਡਾ ਪੁਲਿਸ ਵੱਲੋਂ ਅੱਜ ਇੱਥੇ ਅ, ਮੌਕੇ ਦੇ ਉੱਪਰ ਦੋ ਡੀਐਸਪੀ ਸਾਹਿਬ ਤੇ ਨਾਲ ਐਸਐਚਓ ਸਾਹਿਬ ਦੇ ਨਾਲ ਹੋਰ ਫੋਰਸ ਲਗਾਈ ਗਈ ਹੈ। ਮੇਨ ਫੋਰਸ ਜਿਹੜਾ ਡਿਊਟੀ ਲਗਾਉਣ ਦਾ ਪਰਪਸ ਸੀਗਾ ਕਿ ਜਿਹੜੇ ਲਾਅ ਐਂਡ ਆਰਡਰ ਸਿਚੁਏਸ਼ਨ ਉਹਨੂੰ ਬਹਾਲ ਰੱਖਿਆ ਜਾਵੇ ਤੇ ਕਿਸੇ ਤਰ੍ਹਾਂ ਦੀ ਜਿਹੜਾ ਕਾਨੂੰਨ ਨੂੰ ਹੱਥ ਚ ਲੈਣ ਦੀ ਕੋਸ਼ਿਸ਼ ਜਿਹੜੇ ਕਰ ਰਹੇ ਆ ਜੋ ਬੰਦੇ, ਉਹਨਾਂ ਨੂੰ ਨਾ ਲੈਣ ਦਿੱਤਾ ਜਾਵੇ। ਸੋ ਇਸ ਰਿਗਾਰਡਿੰਗ ਸਭ ਤੋਂ ਪਹਿਲਾਂ ਮਾਰਨਿੰਗ ਜਿਹੜੇ ਕੁਝ ਬੰਦਿਆਂ ਨੇ, ਸ਼ਰਾਰਤੀ ਬੰਦਿਆਂ ਨੇ ਜਾਂ ਗੇਟ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਸੋ ਉਸ ਨੂੰ ਜੈਸੇ ਜਿਹੜਾ ਸੀਗਾ ਸਾਡੇ ਵੱਲੋਂ ਮੌਕੇ ਦੇ ਉੱਪਰ ਆ ਕੇ ਗੇਟ ਜਿਹੜਾ ਸੀਗਾ ਹਟਵਾਇਆ ਗਿਆ, ਖਾਲੀ ਕਰਾਇਆ ਗਿਆ। ਤੋ ਬੇਸਿਕਲੀ ਜਿਹੜਾ ਹੈਗਾ ਅ, ਸਾਡਾ ਮ- ਮੁੱਖ ਮਕਸਦ ਹੈ ਕਿ ਜਿਹੜੀ ਆਮ ਪਬਲਿਕ ਹੈ ਜਾਂ ਆਮ ਜਨਤਾ ਹੈ, ਉਹਨੂੰ ਕਿਸੇ ਤਰ੍ਹਾਂ ਦਾ ਇਨਕਨਵੀਨੀਅੰਸ ਨਾ ਹੋਵੇ ਤੇ ਜਿਹੜੀ ਅ, ਬੱਸਾਂ ਦੀ ਜਿਹੜੀ ਆਵਾਜਾਈ ਹੈ ਉਹਨੂੰ ਸੁਚਾਰੂ ਢੰਗ ਨਾਲ ਯਕੀਨੀ ਬਣਾਇਆ ਜਾਵੇ।
ਸਰ, ਟੈਂਕੀ ਤੇ ਚੜੇ ਨੇ ਕੁਝ ਮੁਲਾਜ਼ਮ, ਕਿੰਨੇ ਕੁ ਨੇ? ਕੋਈ ਗੱਲਬਾਤ ਹੋਈ ਉਤਾਰਨ ਦੀ ਨੀਚੇ?
ਅਸੀਂ ਇਹਨਾਂ ਨਾਲ ਗੱਲ ਕੀਤੀ, ਜਿਹੜੇ ਬੰਦੇ ਥੱਲੇ ਬੈਠੇ ਇਹਨਾਂ ਨੂੰ ਸਮਝਾਇਆ ਕਿ ਜਿਹੜੀ ਟੈਂਕੀ ਹੈਗੀ ਇਹਦੀ ਹਾਲਤ ਇੰਨੀ ਅੱਛੀ ਨਹੀਂ ਹੈਗੀ, ਸੋ ਆਪਣਾ ਸਿੰਬੋਲਿਕ ਤੌਰ ਤੇ ਪ੍ਰੋਟੈਸਟ ਕਰਨਾ ਕਰੋ, ਪਰ ਕਿਸੇ ਤਰ੍ਹਾਂ ਦੀ ਅ, ਜਿਹੜੀ ਬਾਕੀ ਚੀਜ਼ਾਂ ਹੈਗੀਆਂ ਉਹਨਾਂ ਨੂੰ ਧਿਆਨ 'ਚ ਰੱਖੋ ਕਿ ਕਿਸੇ ਤਰ੍ਹਾਂ ਦਾ ਕੋਈ ਅ, ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ। ਸੋ ਸਾਰੇ ਪਹਿਲੂਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਕਾਇਦੇ ਦੇ ਵਿੱਚ ਰਹਿ ਕੇ ਆਪਣਾ ਪ੍ਰੋਟੈਸਟ ਕਰੋ।
ਕਨਵੈਂਸ ਹੋਏ ਨੇ ਸਰ ਨੀਚੇ ਉਤਰਨ ਨੂੰ, ਗੱਲਬਾਤ ਹੋਈ?
ਫਿਲਹਾਲ ਜਿਹੜੀ ਗੱਲਬਾਤ ਰਾਹੀਂ ਕੋਸ਼ਿਸ਼ ਕਰਕੇ ਇਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੋਸਟ ਪ੍ਰੋਬਬਲੀ ਅਸੀਂ ਇਹਨੂੰ ਰਿਜ਼ੋਲਵ ਕਰ ਲਵਾਂਗੇ।